ਇਮੀਗ੍ਰੇਸ਼ਨ ਦੇ ਨਾਲ ਬਾਬਤ ਇੱਕ ਕਹਿ ਸਕਦੇ ਹਾਂ ਵੀ ਖਬਰ ਆ ਰਹੀ ਆ, ਕਹਿੰਦੇ US ਤੇ Panama ਦੋਨਾਂ ਮੁਲਕਾਂ ਨੇ ਆਪਸ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਕੀਤਾ ਆ, ਜਿਹਦੇ ਨਾਲ ਜਿਹੜਾ ਡੇਰੀਅਨ ਗੈਪ, ਜਿਹੜਾ ਸਭ ਤੋਂ ਔਖਾ ਕਹਿ ਸਕਦੇ ਵੀ ਪੈਂਡਾ ਹੁੰਦਾ ਆ ਜਦੋਂ ਬੰਦਾ ਡੌਂਕੀ ਲਾ ਕੇ ਆਉਂਦਾ ਆ, ਉਸ ਨੂੰ ਇਲੀਗਲ ਮਾਈਗ੍ਰੈਂਟਸ ਨੂੰ ਕਲੋਜ਼ ਕਰਨ ਦੀ ਇਹਨਾਂ ਨੇ ਆਪਸ ਦੇ ਵਿੱਚ ਸਮਝੌਤਾ ਕੀਤਾ ਆ। Panama ਦੇ ਫੋਰਨ ਮਿਨਿਸਟਰ ਹੈਵੀਅਰ ਮਾਰਟਿਨੇਜ਼ ਐਸ਼ਾ ਤੇ ਸੈਕਟਰੀ ਆਫ ਹੋਮਲੈਂਡ ਦੇ ਸਿਕਿਉਰਿਟੀ ਦੇ ਅਲੈਂਦਰੋ ਮਾਇਓਰਕਸ, ਉਹਨਾਂ ਨੇ ਆਪਸ ਦੇ ਵਿੱਚ ਇਹ ਐਗਰੀਮੈਂਟ ਅੱਜ ਸਾਈਨ ਕਰ ਲਿਆ ਆ। ਵੀ ਕਹਿੰਦੇ ਵੀ ਇਹ ਜਿਹੜਾ ਪੈਸੇਜ ਬਣਿਆ ਆ ਇਲੀਗਲ ਮਾਈਗ੍ਰੈਂਟਸ ਦੇ ਲਈ ਪਾਸ ਕਰਨ ਦੇ ਲਈ, ਡੈਰੀਅਨ ਗੈਪ ਜਿਸ ਨੂੰ ਆਖਿਆ ਜਾਂਦਾ ਆ, ਵੀ ਉਸ ਨੂੰ ਇਹਨਾਂ ਨੇ ਬੰਦ ਕਰਨਾ ਆ। ਉਹਨਾਂ ਨੇ ਜਿਹੜਾ ਉਹ ਆਖਿਆ ਵੀ Panama ਮੰਨ ਗਿਆ ਆ ਵੀ ਉਹ ਸਾਰੇ ਜਿਹੜੇ ਇੰਟਰਨੈਸ਼ਨਲ ਐਗਰੀਮੈਂਟਸ ਆ, ਉਹਨਾਂ ਦੇ ਨਾਲ ਕੰਪਲਾਈ ਕਰੂਗਾ ਤੇ ਜਿਹੜੇ ਨਾਲ ਦੇ ਨਾਲ ਕਨਵੈਨਸ਼ਨਸ ਹੈਗੇ ਰਾਈਟ ਆਫ ਇਮੀਗ੍ਰੈਂਟਸ ਦੇ ਜਾਂ ਜਿਹੜੇ ਰਿਫਿਊਜੀ ਸਟੇਟਸ ਵਾਲੇ ਆ, ਉਹਨਾਂ ਨੂੰ ਵੀ ਉਹ ਜਿਹੜਾ ਉਹ ਮੰਨੇਗਾ। Panama ਘਰ ਹੈਗਾ ਡੇਰੀਅਨ ਗੈਪ ਦਾ, ਇੱਕ ਇਹ ਮਾਊਂਟੇਨ ਰੇਨ ਫੋਰੈਸਟ ਰੀਜਨ ਆ ਜਿਹੜਾ ਸਾਊਥ ਤੇ ਸੈਂਟਰਲ ਅਮਰੀਕਾ ਨੂੰ ਆਪਸ ਦੇ ਵਿੱਚ ਜੋੜਦਾ ਆ। 66 ਮੀਲ ਲੰਬਾ ਜਾਂ 106 ਕਿਲੋਮੀਟਰ ਲੰਬੀ ਇਹ ਹਾਈਕ ਆ ਡੈਰੀਅਨ ਗੈਪ ਦੀ। ਜਿਹੜੇ ਵੀ ਕੋਈ ਕੋਲੰਬੀਆ ਤੋਂ Panama ਦੇ ਵਿੱਚ ਜਦ ਦਾਖਲ ਹੁੰਦੇ ਆ ਤੇ ਕਹਿੰਦੇ ਵੀ ਅਮਰੀਕਾ ਦੇ ਵਿੱਚ ਪਹੁੰਚਣ ਦੇ ਲਈ ਇਹ ਸਭ ਤੋਂ ਖਤਰਨਾਕ ਪੈਂਡਾ ਜਿਹੜਾ ਉਹ ਮੰਨਿਆ ਜਾਂਦਾ ਆ। Panama ਦੇ ਨਵੇਂ ਬਣੇ ਜਿਹੜੇ ਪ੍ਰਧਾਨ ਮੰਤਰੀ ਆ, ਸੌਰੀ, ਰਾਸ਼ਟਰਪਤੀ ਆ, ਹੋਜ਼ੇ ਰੋਇਲ ਮੋਲੀਨੋ, ਉਹਨਾਂ ਨੇ ਇਹ ਜਿਹੜਾ ਵਾਅਦਾ ਕੀਤਾ ਵੀ ਜਿਹੜਾ ਸੈਂਟਰਲ ਅਮਰੀਕਾ ਦਾ ਇਹ ਜਿਹੜਾ ਮੁਲਕ ਆ, ਇਹ ਹੁਣ ਉਹ ਮੁਲਕ ਨਹੀਂ ਰਹੂਗਾ ਵੀ ਜਿਹੜਾ ਟ੍ਰਾਂਜ਼ਿਟ ਬਣੂਗਾ ਮਾਈਗ੍ਰੈਂਟਸ ਦੇ ਲਈ। ਕਹਿੰਦੇ ਵੀ "I will not allow my Panama to be path open to thousands of people who enter our country illegally, supported by international organization related to drug and human trafficking." ਸੋ ਕਹਿੰਦੇ ਵੀ ਇਲੀਗਲਸ ਦੇ ਲਈ ਇਹ ਹੁਣ ਰਾਹ ਵਾਲਾ ਮੁਲਕ ਆ ਉਹ ਨਹੀਂ ਬਣੇਗਾ ਤੇ ਅਮਰੀਕਾ ਦੇ ਨਾਲ ਹੁਣ ਇਹਨਾਂ ਨੇ ਇਹ ਜਿਹੜਾ ਸਮਝੌਤਾ ਕਰ ਲਿਆ ਆ। Panama ਦੇ ਅੰਕੜੇ ਦੇਖਦੇ ਜਾਈਏ ਤਾਂ ਉਹ ਦੱਸਦੇ ਆ ਵੀ ਜਨਵਰੀ ਤੋਂ ਲੈ ਕੇ 6 ਜੂਨ ਤੱਕ ਇਸ ਸਾਲ ਦੇ ਵਿੱਚ ਡੈਰੀਅਨ ਗੈਪ ਨੂੰ 1,74,513 ਮਾਈਗ੍ਰੈਂਟਸ ਆ ਉਹ ਕ੍ਰਾਸ ਕਰ ਚੁੱਕੇ ਹੈਗੇ ਆ। ਤੇ ਇਹ ਵੀ ਆਪਾਂ ਦੱਸ ਜਾਈ ਵੀ ਇੱਥੇ ਮੌਤਾਂ ਵੀ ਸਭ ਤੋਂ ਵੱਧ ਜਦੋਂ ਡੌਂਕੀ ਲਾ ਕੇ ਕੋਈ ਪਹੁੰਚਦਾ ਆ ਤੇ ਇੱਥੇ ਹੁੰਦੀਆਂ ਆ। ਜਿਹੜੇ Panama ਨੈਸ਼ਨਲ ਮਾਈਗ੍ਰੇਸ਼ਨ ਸਰਵਿਸ ਦੇ ਮੁਤਾਬਕ ਪਿਛਲੇ ਸਾਲ 5,20,000 ਲੋਕਾਂ ਨੇ ਇਹ 102 ਕਿਲੋਮੀਟਰ ਜਾਂ ਜਿਹੜੀ 60 ਮੀਲ ਤੋਂ ਲੰਬਾ ਇਹ ਡੈਰੀਅਨ ਗੈਪ ਆ 66 ਮੀਲ ਦਾ, ਇਸ ਨੂੰ ਪਾਰ ਕੀਤਾ ਸੀ।
ਜੀ।